ਪੱਤਰਕਾਰ ਬੰਧੂਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੈਂ ਸਭ ਦਾ ਨਿੱਘਾ ਸਵਾਗਤ ਕਰਦਾ ਹਾਂ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਇੱਕ ਲਾਸਟ ਚਰਨ ਦਾ ਇਲੈਕਸ਼ਨ ਰਹਿ ਗਿਆ ਹੈ ਪੰਜਾਬ ਵਿੱਚ। ਇਸ ਤੋਂ ਪਹਿਲਾਂ ਜੇ ਛੇ ਚਰਨ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਖ-ਵੱਖ ਸਟੇਟਾਂ 'ਚ ਬੜੇ ਭਾਰੀ ਬਹੁਮਤ ਨਾਲ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਇੱਕ ਨਾਰਾ ਦਿੱਤਾ ਸੀ, ਚਾਰ ਸੌ ਪਾਰ ਅਬ ਕੀ ਬਾਰ। ਸੁਭਾਵਿਕ ਗੱਲ ਹੈ, ਅਸੀਂ ਆਪਣੇ ਕੰਮ ਦੇ ਆਧਾਰ ਤੇ ਲੋਕਾਂ ਕੋਲੋਂ ਵੋਟ ਚਾਹੁੰਦੇ ਹਾਂ। ਪ੍ਰਧਾਨ ਮੰਤਰੀ ਜੀ ਅੱਜ ਤੋਂ ਦਸ ਸਾਲ ਪਹਿਲੇ ਜਦੋਂ ਸੱਤਾ ਵਿੱਚ ਆਏ, ਆਮ ਆਦਮੀ ਦਾ ਜੀਵਨ ਸਤਰ ਕਿਸ ਤਰ੍ਹਾਂ ਸੁਧਰੇ, ਆਮ ਆਦਮੀ ਦੇ ਕਾਰਨ ਜਿਹੜਾ ਭ੍ਰਿਸ਼ਟਾਚਾਰ ਹੈ ਉਹ ਸਾਰਾ ਇੱਥੋਂ ਖਤਮ ਕਿਸ ਤਰ੍ਹਾਂ ਹੋਏ, ਸਭ ਤੋਂ ਉਹਨਾਂ ਨੇ ਪਹਿਲੇ ਲੋਕਾਂ ਦੇ ਜਨਧਨ ਖਾਤੇ ਖੁਲਵਾ ਕੇ ਉਹਦੇ ਮਾਧਿਅਮ ਨਾਲ ਲੋਕਾਂ ਨੂੰ ਇੱਕ ਮੈਸੇਜ ਦਿੱਤਾ। ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਨੇ, ਲੇਕਿਨ ਜਿਸ ਤਰ੍ਹਾਂ ਆਮ ਆਦਮੀ ਦੇ ਅਹ, ਘਰਾਂ ਵਿੱਚ ਸ਼ੌਚਾਲਿਆ ਨਹੀਂ ਸੀ, ਉਹਨਾਂ ਨੂੰ ਬਣਾ ਕੇ ਲੋਕਾਂ ਦਾ ਜੀਵਨ ਸਤਰ ਸੁਧਾਰਿਆ। ਅੱਠ ਕਰੋੜ ਲੋਕਾਂ ਨੂੰ ਪੂਰੇ ਦੇਸ਼ ਵਿੱਚ ਮਕਾਨ ਦੇ ਕੇ ਇੱਕ ਸਫਲ ਪ੍ਰਯੋਗ ਕੀਤਾ ਹੈ। ਇਸ ਤੋਂ ਇਲਾਵਾ ਵਿਸ਼ੇਸ਼ ਕਰਕੇ ਹੈਲਥ ਦੇ ਖੇਤਰ ਵਿੱਚ ਤੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵਾਧਾ ਹੋਇਆ ਹੈ। ਪੂਰੇ ਸੱਠ ਪੈਂਹਠ ਸਾਲ ਜਦੋਂ ਤੱਕ ਬਾਕੀ ਸਰਕਾਰਾਂ ਰਹੀਆਂ, ਤੋ ਜਿੱਥੇ ਤੱਕ ਏਮਸ ਦੀ ਗੱਲ ਹੈ, ਪੂਰੇ ਦੇਸ਼ ਵਿੱਚ ਇੱਕ ਏਮਸ ਸੀ। ਦੂਸਰੀ ਵਾਰ ਅਟਲ ਬਿਹਾਰੀ ਵਾਜਪੇਈ ਜੀ ਨੇ ਬਣਾਇਆ, ਉਸ ਤੋਂ ਬਾਅਦ ਕੁੱਲ ਮਿਲਾ ਕੇ ਤਿੰਨ ਏਮਸ ਸੀ। ਅੱਜ ਉੱਨੀ ਦੀ ਤਾਦਾਦ ਵਿੱਚ ਏਮਸ ਬਣ ਚੁੱਕੇ ਹਨ ਔਰ ਮੇਰੇ ਵੀ ਜੰਮੂ ਕਸ਼ਮੀਰ ਪਹਿਲੀ ਸਟੇਟ ਹੈ ਜਿਹਦੇ ਵਿੱਚ ਦੋ ਏਮਸ ਦਿੱਤੇ ਗਏ ਹੈ, ਇੱਕ ਜੰਮੂ, ਇੱਕ ਕਸ਼ਮੀਰ, ਪਹਾੜੀ ਇਲਾਕਾ ਹੋਣ ਦੇ ਕਾਰਨ। ਕੋਈ ਐਸਾ ਖੇਤਰ ਨਹੀਂ ਹੈ ਜਿੱਥੇ ਆਮ ਆਦਮੀ ਦੇ ਜਿਹੜੀਆਂ ਅਹ, ਇੱਕ ਯੋਜਨਾ ਹਨ, ਪਾਣੀ ਔਰ ਬਿਜਲੀ, ਹਰ ਘਰ ਵਿੱਚ ਨਲ ਔਰ ਹਰ ਜਗ੍ਹਾ ਬਿਜਲੀ, ਇਹ ਪਹਿਲੀ ਵਾਰ ਪੂਰੇ ਦੇਸ਼ ਵਿੱਚ ਹੋਇਆ ਹੈ। ਸੱਤਰ ਸਾਲ ਕਾਂਗਰਸ ਗਰੀਬ ਦੇਸ਼, ਗਰੀਬ ਦੇਸ਼, ਗਰੀਬ ਦੇਸ਼ ਕਹਿ ਕੇ ਕੋਸਦੀ ਰਹੀ। ਜਦੋਂ ਅਸੀਂ ਬਚਪਨ ਵਿੱਚ ਸਾਂ ਤਾਂ ਉਸ ਵੇਲੇ ਵੀ ਰੋਟੀ ਕਪੜਾ ਔਰ ਮਕਾਨ ਫਿਲਮ ਆਈ ਸੀ। ਮੁੱਦੇ ਸੱਤਰ ਸਨ ਵਿੱਚ ਉਹੀ ਉਹੀਓ ਸਨ ਤੇ ਮ- ਅਹ ਜਦੋਂ ਤੱਕ ਦੋ ਹਜ਼ਾਰ ਚਾਰ ਤੱਕ ਕਾਂਗਰਸ ਰਹੀ, ਅੱਜ ਵੀ ਉਹਨਾਂ ਦੇ ਮੁੱਦੇ ਇਹੀਓ ਰਹੇ ਹਨ। ਸੜਕਾਂ ਦੇ ਖੇਤਰ ਵਿੱਚ ਅਹ, ਜਿਸ ਤਰ੍ਹਾਂ ਅਸੀਂ ਪੂਰੇ ਹਿੰਦੁਸਤਾਨ ਵਿੱਚ ਐਕਸਪ੍ਰੈਸ ਹਾਈਵੇਜ਼, ਨੈਸ਼ਨਲ ਹਾਈਵੇਜ਼ ਦਾ ਜਾਲ ਵਿਛਾਇਆ ਹੈ, ਇਹ ਸਾਡੇ ਵਾਸਤੇ ਇੱਕ ਬੜੀ ਗਰਵ ਦੀ ਗੱਲ ਹੈ। ਜਿੱਥੇ ਅਸੀਂ ਕਸ਼ਮੀਰ ਆਪਣੇ ਇੱਥੋਂ ਚੌਦਾਂ ਘੰਟੇ ਵਿੱਚ ਪੁੱਜਦੇ ਸਾਂ, ਅੱਜ ਗੁਰਦਾਸਪੁਰ ਤੋਂ ਲੈ ਕੇ ਛੇ ਘੰਟੇ ਵਿੱਚ ਅਸੀਂ ਪੁੱਜ ਸਕਦੇ ਹਾਂ। ਆਉਣ ਵਾਲੇ ਜੂਨ ਵਿੱਚ ਇੱਥੇ ਰੇਲ ਦੀ ਵੀ ਸ਼ੁਰੂਆਤ ਕੀਤੀ ਜਾ ਜਾ ਰਹੀ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਕਠਿਨ ਖੇਤਰ, ਦੋ ਸੌ ਛਿਆਲੀ ਨਏ ਮੈਡੀਕਲ ਕਾਲਜ ਪੂਰੇ ਦੇਸ਼ ਵਿੱਚ ਬਣਾਉਣਾ ਔਰ ਉਹਨਾਂ ਵਿੱਚ ਪੁਰਾਣੇ ਕਾਲਜਾਂ ਵਿੱਚ ਸੀਟਾਂ ਵਧਾਉਣਾ। ਲੋਕੀ ਸਾਡੇ ਬਾਹਰ ਜਾਂਦੇ ਸਨ ਪੜ੍ਹਨ ਲਈ, ਲੇਕਿਨ ਦੇਸ਼ ਦਾ ਪੈਸਾ ਦੇਸ਼ ਵਿੱਚ ਰਹੇ ਔਰ ਲੋਕ ਬਾਅਦ ਵਿੱਚ ਡਾਕਟਰ ਬਣ ਕੇ ਵਿਦੇਸ਼ਾਂ ਵਿੱਚ ਜਾਂਦੇ ਹਨ। ਸਾਡੇ ਏਮਸ ਬਣਾ ਕੇ ਸਾਡੇ ਡਾਕਟਰ ਉੱਥੇ ਹੀ ਕੰਮ ਕਰਨ। ਅਸੀਂ ਦੇਖਿਆ ਨਾਰਥ ਈਸਟ, ਨਾਰਥ ਈਸਟ ਵਿੱਚ ਸੱਤ ਦੀਆਂ ਸੱਤ ਸਟੇਟਾਂ ਡਿਸਟਰਬ ਸਟੇਟਾਂ ਕਹੀਆਂ ਜਾਂਦੀਆਂ ਸਨ, ਲੇਕਿਨ ਅੱਜ ਸਭ ਖੁਸ਼ਹਾਲ ਸਟੇਟਸ ਨੇ। ਸਾਡਾ ਕਹਿਣ ਦਾ ਮਤਲਬ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ, ਉੱਥੇ ਹਮੇਸ਼ਾ ਵਾਧਾ ਹੋਇਆ ਹੈ ਔਰ ਅਸੀਂ ਅੱਗੇ ਵਧੇ ਹਾਂ। ਜਿੱਥੇ ਤੱਕ ਜੰਮੂ ਕਸ਼ਮੀਰ ਦੀ ਤੁਹਾਡੇ ਨਾਲ ਗੱਲ ਕਰਾਂ, ਦਫਾ ਤਿੰਨ ਸੌ ਸੱਤਰ ਤੋੜ ਕੇ ਮੈਂ ਤੇ ਅਸੀਂ ਭੁਗਤ ਭੋਗੀ ਹਾਂ। ਕਈ ਵਾਰ ਸਾਡੇ ਉੱਪਰ ਗੋਲੀਆਂ ਚੱਲੀਆਂ, ਕਈ ਵਾਰੀ ਸਾਡੇ ਤੇ ਹਮਲੇ ਹੋਏ, ਲੇਕਿਨ ਮੈਂ ਵੀ ਸਰਕਾਰ ਵਿੱਚ ਸਾਂ ਜਦੋਂ ਅਸੀਂ ਸਰਕਾਰ ਦਾ ਸਮਰਥਨ ਮੈਂ ਹੀ ਵਾਪਸ ਲਿਆ ਸੀ ਤੇ ਸਰਕਾਰ ਟੁੱਟੀ ਸੀ। ਉਹਦਾ ਕਾਰਨ ਹੈ ਕਿ ਤਿੰਨ ਸੌ ਸੱਤਰ ਟੁੱਟੀ। ਅੱਜ ਰੋਜ਼ ਜਿਹੜੇ ਉੱਥੇ ਬੰਦ ਹੁੰਦੇ ਸੀ, ਦੋ ਦੋ ਮਹੀਨੇ ਤੱਕ ਬੰਦ ਰਹਿਣਾ, ਕੈਲੰਡਰ ਜਾਰੀ ਹੁੰਦਾ ਸੀ ਔਰ ਅੱਜ ਉਹ ਕੈਲੰਡਰ ਜਾਰੀ ਨਹੀਂ ਹੁੰਦੇ। ਜਮਾਤ ਹੁਰੀਅਤ, ਉਹਨਾਂ ਤੇ ਬੈਨ ਲਗਾ ਦਿੱਤਾ ਗਿਆ। ਬੱਚਿਆਂ ਦੇ ਸਕੂਲ ਇੱਕ ਸਾਲ ਵਿੱਚ ਸਿਰਫ ਦੋ ਮਹੀਨੇ, ਤਿੰਨ ਮਹੀਨੇ ਲੱਗਦੇ ਸਨ, ਅੱਜ ਪੂਰਾ ਸਾਲ ਲੋਕ ਸਕੂਲ ਜਾ ਰਹੇ ਹਨ। ਮਿਲੀਟੈਂਟ ਤੱਕ ਇਹ ਜਨਾਜ਼ਾ ਜਾਂਦਾ ਸੀ ਤੇ ਵਿੱਚ ਲੱਖਾਂ ਲੋਕ ਪਿੱਛੇ ਚੱਲ ਪੈਂਦੇ ਸੀ, ਅੱਜ ਉਹ ਚੀਜ਼ ਬਿਲਕੁਲ ਨਹੀਂ ਹੈ। ਪੱਥਰਬਾਜੀ ਬਿਲਕੁਲ ਖਤਮ ਕਰ ਦਿੱਤੀ ਗਈ ਹੈ। ਅਸੀਂ ਆਪਣੇ ਕੰਮ ਦੇ ਆਧਾਰ ਤੇ, ਚਾਹੇ ਉਹ ਨਾਰਥ ਈਸਟ ਹੋਏ, ਚਾਹੇ ਜੰਮੂ ਕਸ਼ਮੀਰ ਹੋਏ, ਔਰ ਜਿਹੜੇ ਲੋਕ ਕਹਿੰਦੇ ਸਨ ਕਿ ਦਫਾ ਤਿੰਨ ਸੌ ਸੱਤਰ ਨੂੰ ਛੇੜਿਆ ਤੇ ਇੱਥੇ ਖੂਨ ਦੀ ਹੋਲੀ ਖੇਲੀ ਜਾਏਗੀ, ਸ਼੍ਰੀਨਗਰ ਦੀਆਂ ਸੜਕਾਂ ਲਾਲ ਹੋ ਜਾਣਗੀਆਂ और फारूक अब्दुल्ला जैसे लोग दस बार ये प्रधानमंत्री बन के आए, दफा तीन सौ सत्तर को कुछ नहीं हो सकता। ਮੇਰਾ ਮਤਲਬ ਹੈ ਕਿ ਚਾਹੇ ਉਹ ਆਰਥਿਕ ਖੇਤਰ ਹੋਵੇ, ਚਾਹੇ ਵਿਦੇਸ਼ ਨੀਤੀ ਹੋਵੇ, ਯੂਕਰੇਨ 'ਚ ਜਦੋਂ ਯੁੱਧ ਰਸ਼ੀਆ ਦਾ ਸ਼ੁਰੂ ਹੋਇਆ ਤੇ ਕਿੰਨੇ ਲੋਕ ਉੱਥੇ ਫਸੇ ਸਨ ਔਰ ਬੜੇ ਇੱਜ਼ਤ ਨਾਲ ਪ੍ਰਧਾਨ ਮੰਤਰੀ ਨੇ ਪੁਤਿਨ ਸਾਹਿਬ ਨੂੰ ਵੀ ਫੋਨ ਕੀਤਾ, ਜ਼ੈਲੈਂਸਕੀ ਨੂੰ ਵੀ ਫੋਨ ਕੀਤਾ, ਅੱਠ ਘੰਟੇ ਯੁੱਧ ਬੰਦ ਹੋਇਆ। ਔਰ ਜਿਹੜਾ ਵੀ ਭਾਰਤ ਦਾ ਝੰਡਾ ਲਗਾ ਕੇ ਆਂਦਾ ਸੀ, ਉਹਦੀ ਗੱਡੀ ਨੂੰ ਕੋਈ ਛੇੜਦਾ ਨਹੀਂ ਸੀ ਤੇ ਉਹ ਆਰਾਮ ਨਾਲ। ਸਾਡੇ ਤੀਹ ਹਜ਼ਾਰ ਲੋਕਾਂ ਚੋਂ ਇੱਕ ਵੀ ਵਿਅਕਤੀ ਦਾ ਬਾਲ ਬਾਂਕਾ ਨਹੀਂ ਹੋਇਆ। ਇਹ ਹਿੰਦੁਸਤਾਨ ਦੇ ਝੰਡੇ ਦਾ ਨਿਰਮਾਣ ਹੈ। ਅੱਜ ਦੂਸਰੇ ਦੇਸ਼ਾਂ ਦੇ ਰਾਸ਼ਟਰ ਅਧਿਅਕਸ਼ ਸਾਡੇ ਪ੍ਰਧਾਨ ਮੰਤਰੀ ਦੇ ਚਰਨ ਛੂੰਹਦੇ ਹਨ। ਜਿੱਥੇ ਤੱਕ ਸਵਾਲ ਹੈ ਸਾਡੀ ਰਿਲੀਜੀਅਸ ਟੂਰਿਜ਼ਮ ਦਾ, ਕਾਸ਼ੀ ਵਿਸ਼ਵਨਾਥ ਹੋਏ, ਬਨਾਰਸ ਹੋਏ, ਗੰਗਾ ਦਾ ਘਾਟ ਹੋਏ ਤੇ ਰਾਮ ਮੰਦਿਰ ਹੋਏ, ਅਸੀਂ ਜੋ ਅਹ, ਪਹਿਲੇ ਸਾਡੇ ਮੁੱਦੇ ਸਨ ਉੱਨੀ ਸੌ ਤਰਵੰਜਾ ਚ, ਅੱਜ ਸਾਡੇ ਮੁੱਦੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਤੋਂ ਲੈ ਕੇ ਉਹੀਓ ਸਾਡੇ ਮੁੱਦੇ ਚਲੇ। ਔਰ ਜਦੋਂ ਅਸੀਂ ਬਹੁਮਤ ਦੀ ਸਰਕਾਰ ਵਿੱਚ ਆਏ, ਅਸੀਂ ਸਭ ਕੁਝ ਕਰਕੇ ਦੱਸਿਆ। ਇਸ ਦੇਸ਼ ਵਿੱਚ ਬਹੁਤ ਕੁਝ ਕਰਨਾ ਬਾਕੀ ਹੈ ਔਰ ਬਾਕੀ ਜਿਹੜੇ ਸ- ਸਾਡੇ ਲੋਕ ਹਨ, ਉਹ ਚਾਹੁੰਦੇ ਹਨ ਕਿ ਅਹ, ਜਿਹੜੀ ਆਈਐਨਡੀਆਈ ਗਠਬੰਧਨ ਹੈ, ਜਿੱਥੇ ਜਿੱਥੇ ਸਟੇਟਾਂ ਚ ਰਾਜ ਹੈ, ਉਹਨਾਂ ਦੀ ਹਾਲਤ ਦੇਖ ਲਓ। ਬੰਗਾਲ 'ਚ ਹਾਲਤ ਦੇਖ ਲਓ, ਸਾਊਥ 'ਚ ਹਾਲਤ ਦੇ- ਦੇ- ਦੇਖ ਲਓ, ਈਵਨ ਪੰਜਾਬ 'ਚ ਸਾਡਾ ਸਭ ਦਾ ਚਾਅ ਮੁੱਕ ਗਿਆ ਹੈ। ਅਸੀਂ ਕਾਂਗਰਸ ਨੂੰ ਵੀ ਅਜਮਾ ਲਿਆ, ਅਸੀਂ ਅਕਾਲੀਆਂ ਨੂੰ ਵੀ ਅਹ, ਅਜਮਾ ਲਿਆ, ਅਸੀਂ ਉਸ ਤੋਂ ਬਾਅਦ ਅਹ, ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ। ਇੱਕ ਡੇਢ ਸਾਲ 'ਚ ਜਿਹੜਾ ਭ੍ਰਿਸ਼ਟਾਚਾਰ ਅਹ, ਅਹ, ਇਹ ਹੈ ਤੁਹਾਡੇ ਸਾਹਮਣੇ। ਜਿੱਥੇ ਤੱਕ ਕਰਤਾਰਪੁਰ ਲਾਂਘੇ ਦਾ ਸਵਾਲ ਹੈ, ਸਾਨੂੰ ਸਭ ਨੂੰ ਪਤਾ ਹੈ, ਇੱਕ ਬੜੀ ਵੱਡੀ ਅਚੀਵਮੈਂਟ ਹੈ। ਅ, ਪ੍ਰਧਾਨ ਮੰਤਰੀ ਜੀ ਦੇ ਪਰਸੋਂ ਦੇ ਸਾਖਸ਼ਾਤਕਾਰ ਵਿੱਚ, ਇੰਟਰਵਿਊ 'ਚ ਉਹਨਾਂ ਨੇ ਸਾਫ਼ ਕਿਹਾ, ਉੱਨੀ ਸੌ ਇਕਹੱਤਰ ਵਿੱਚ ਜਦੋਂ ਅਸੀਂ ਅਹ, ਯੁੱਧ ਜਿੱਤਿਆ, ਨੱਬੇ ਹਜ਼ਾਰ ਸੈਨਿਕ ਜਨਰਲ ਜਗਜੀਤ ਸਿੰਘ ਅਰੋੜਾ ਦੇ ਨੇਤਰਤਵ 'ਚ ਅਸੀਂ ਗ੍ਰਿਫਤਾਰ ਕੀਤੇ, ਉਸ ਵੇਲੇ ਕੋਈ ਵੀ ਸੌਦਾ ਹੋ ਸਕ- ਅਹ, ਹੋ ਸਕਦਾ ਸੀ। ਸੈਨਾ ਤੇ ਸਾਡੇ ਲੋਕਾਂ ਨੇ ਆਪਣੇ ਬਲੀਦਾਨ ਦੇ ਕੇ ਇਹ ਜਿੱਤ ਕੀਤੀ, ਲੇਕਿਨ ਅਸੀਂ ਟੇਬਲ ਦੀ ਲੜਾਈ ਹਾਰ ਗਏ। ਉਸ ਵੇਲੇ ਅਸੀਂ ਕਰਤਾਰਪੁਰ ਲੈਣਾ ਚਾਹੁੰਦੇ, ਆਰਾਮ ਨਾਲ ਲੈ ਸਕਦੇ ਸੀ, ਲੇਕਿਨ ਉਹੀ ਉਹ ਨੀਅਤ, ਢਿੱਲੀ ਪਾਲਿਸੀ। ਔਰ ਦੂਸਰਾ, ਅੱਜ ਇਹ ਕਿਹਾ ਜਾਂਦਾ ਹੈ, ਖਾਸ ਕਰਕੇ ਇੱਕ ਖਤਰਨਾਕ ਇਰਾਦੇ ਸਾਡੇ schedule caste, schedule tribe, backward classes, ਇਹਨਾਂ ਨੂੰ ਹਰ ਚੀਜ਼ 'ਚ ਪ੍ਰਾਥਮਿਕਤਾ ਦਿੱਤੀ, ਲੇਕਿਨ ਅੱਜ ਚੰਦ ਮੁਸਲਿਮ ਵੋਟ ਬੈਂਕ ਦੀ ਖਾਤਰ ਇਹ ਕਿਹਾ ਜਾਂਦਾ ਹੈ ਕਿ ਤੋ- ਅਹ, ਮਨਮੋਹਨ ਸਿੰਘ ਜੀ ਨੇ ਕਿਹਾ, ਮੁਸਲਮਾਨਾਂ ਦਾ ਪਹਿਲਾ ਅਧਿਕਾਰ ਇਸ ਚੀਜ਼ ਤੇ ਬਣਦਾ ਹੈ, ਕਿਸੇ ਵੀ ਚੀਜ਼ ਤੇ। ਔਰ ਬਾਰ-ਬਾਰ ਰਾਹੁਲ ਗਾਂਧੀ, ਸੈਮ ਪਿਤਰੋਦਾ ਜਿਹੜੇ ਉਹਨਾਂ ਦੇ ਸਲਾਹਕਾਰ ਨੇ, ਉਹਨਾਂ ਨੇ ਸਾਰੀਆਂ ਚੀਜ਼ਾਂ ਕਹੀਆਂ ਕਿ ਆਉਣ ਵਾਲੇ ਟਾਈਮ 'ਚ ਜਿੰਨੀ ਜਿਹਦੀ ਆਬਾਦੀ ਹੈ, ਉਹਨੂੰ ਓਨਾ ਹੀ ਹਿੱਸਾ ਦੇਵਾਂਗੇ। ਕਹਿਣ ਦਾ ਮਤਲਬ ਹੈ ਕਿ ਅਪੀਜ਼ਮੈਂਟ ਪਾਲਿਸੀ ਪਾਲਿਸੀ ਨਾਲ ਸਾਡਾ ਦੇਸ਼ ਬਰਬਾਦ ਹੋਇਆ ਹੈ। ਸਾਡੀ ਪਾਲਿਸੀ ਹੈ appeasement of none, justice for all। ਅਸੀਂ ਇਸ ਚੀਜ਼ ਤੇ ਵਿਸ਼ਵਾਸ ਕਰਦੇ ਹਾਂ। ਔਰ ਜਿਹੜੀ ਖਬਰਾਂ ਆ ਰਹੀਆਂ ਨੇ, ਅੱਛੀਆਂ ਖਬਰਾਂ ਆ ਰਹੀਆਂ ਨੇ। ਪੰਜਾਬ 'ਚ ਸੱਤਾਂ ਸੀਟਾਂ 'ਚ ਮੋਰ ਦੈਨ ਹਾਫ ਭਾਰਤੀ ਜਨਤਾ ਪਾਰਟੀ ਇਸ ਵਾਰ ਜਿੱਤੇਗੀ। ਔਰ ਮੈਂ ਪੱਤਰਕਾਰਾਂ ਦੇ ਮਾਧਿਅਮ ਨਾਲ, ਕਿਉਂਕਿ ਤੁਸੀਂ ਸਾਡੇ ਵਿੱਚ ਇੱਕ ਬ੍ਰਿਜ ਹੋ ਜਨਤਾ ਦੇ ਵਿੱਚ ਔਰ ਸਾਡੇ ਵਿੱਚ, ਔਰ ਹਮੇਸ਼ਾ ਤੁਸੀਂ ਸਹੀ ਗੱਲ ਅਹ, ਲੋਕਾਂ ਦੇ ਅਹ, ਅੱਗੇ ਪਹੁੰਚਾਈ ਹੈ, ਤੇ ਮੈਂ ਇਹੋ ਚਾਹਾਂਗਾ। ਇਸ ਤੋਂ ਇਲਾਵਾ ਜੋ ਅਹ, ਇੱਥੇ ਵਿਸ਼ੇਸ਼ ਜਿਹੜਾ ਪੰਜਾਬ ਨਾਲ ਜੁੜਿਆ ਹੋਇਆ ਮੁੱਦਾ ਹੈ, ਅਸੀਂ ਦੇਖਿਆ ਕਿ ਅਹ, ਵੀਰ ਬਾਲ ਦਿਵਸ, ਚਾਚਾ ਨਹਿਰੂ, ਸਾਨੂੰ ਯਾਦ ਹੈ, ਜੋਤੀ ਜੀ ਅਭੀ ਉਹਨੇ ਗੱਲ ਕਰ ਰਹੇ ਸਾਂ, ਅਸੀਂ ਚੌਦਾਂ ਨਵੰਬਰ ਵਾਲੇ ਦਿਨ ਸਾਨੂੰ ਜੇਲ੍ਹ 'ਚ ਕੀਤਾ ਸੀ। ਉਸ ਦਿਨ ਬਾਲ ਦਿਵਸ ਸੀਗਾ, ਉਦੋਂ ਹੀ ਬੱਚੇ ਹੁੰਦੇ ਸੀ ਬਿਲਕੁਲ ਨੌਵੀਂ ਕਲਾਸ ਦੇ, ਦਸਵੀਂ ਕਲਾਸ ਦੇ। ਲੇਕਿਨ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਹ, ਦਸਵੇਂ ਪਾਤਸ਼ਾਹ ਦੇ ਚਾਰੋਂ ਜਿਹੜੇ ਬਾਲ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਉਹਨਾਂ ਦਾ ਕਿਤੇ ਨਾਂ ਨਹੀਂ ਸੀ ਆਂਦਾ। ਔਰ ਅਸੀਂ ਵੀਰ ਬਾਲ ਦਿਵਸ ਦੀ ਛੱਬੀ ਦਸੰਬਰ ਦੀ ਛੁੱਟੀ ਕਰਕੇ ਔਰ ਔਰੰਗਜ਼ੇਬ ਰੋਡ ਨੂੰ ਬਦਲ ਕੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖ ਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਤਿਹਾਸ, ਸਾਡੀ ਸੱਭਿਅਤਾ, ਸਾਡੀ ਸੰਸਕ੍ਰਿਤੀ ਜ਼ਿੰਦਾ ਹੈ ਤੇ ਅਸੀਂ ਜ਼ਿੰਦਾ ਜ਼ਿੰਦਾ ਹਾਂ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਕੌਮਾਂ ਕਦੀ ਜਿੰਦੀਆਂ ਨਹੀਂ ਰਹਿ ਰਹਿ ਸਕਦੀਆਂ। ਮੈਂ ਅਹ, ਇਹ ਕਹਿਣਾ ਚਾਹੁੰਦਾ ਕਿ ਆਉਣੇ ਵਾਲੇ ਟਾਈਮ 'ਚ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਇੱਕ ਸਾਫ਼ ਗੱਲ ਹੈ, ਅਗਰ ਉਹ ਚਾਹੁੰਦੇ, ਅਪੀਜ਼ਮੈਂਟ ਚਾਹੁੰਦੇ, ਤੇ ਇਸ ਹਿੰਦੁਸਤਾਨ 'ਚ ਤੀਹ ਪਰਸੈਂਟ ਮੁਸਲਿਮ ਨੇ ਤੇ ਉਹ ਉੱਥੇ ਵੀ ਟੋਪੀ ਪਾ ਕੇ ਜਾ ਸਕਦੇ ਸੀ, ਲੇਕਿਨ ਪ੍ਰਧਾਨ ਮੰਤਰੀ ਜੀ ਦਾ ਪਗੜੀ ਪਾ ਕੇ ਹਰ ਅ, ਸਮੇਂ ਅ, ਗੁਰਪੁਰਬ ਵਾਲੇ ਦਿਨ, ਦੂਸਰੇ ਦਿਨ, ਦਿਨ ਦਿਹਾੜੇ ਤੇ ਗੁਰਦੁਆਰਿਆਂ 'ਚ ਮੱਥਾ ਟੇਕਣਾ ਇੱਕ ਸਾਫ਼ ਦਰਸਾਉਂਦਾ ਹੈ ਕਿ ਜਿਨ੍ਹਾਂ ਅ, ਅ, ਬਲੀਦਾਨੀਆਂ ਨੇ ਸਾਡੇ ਵਾਸਤੇ ਬਲੀਦਾਨ ਕੀਤੇ ਨੇ, ਜਿਹੜੀ ਕੌਮਾਂ ਹਮੇਸ਼ਾ ਅੱਗੇ ਰਹੀਆਂ ਹਨ, ਉਹਨਾਂ ਨੂੰ ਕਿਸ ਤਰ੍ਹਾਂ। ਔਰ ਪੰਜਾਬ ਦੀ ਚਿੰਤਾ ਹੋਣਾ ਸੁਭਾਵਿਕ ਹੈ। ਪੰਜਾਬ 'ਚ ਅੱਜ ਬਹੁਤ ਸਾਰੀ ਐ- ਐਸੀਆਂ ਚੀਜ਼ਾਂ, ਤਾਕਤਾਂ ਹਨ ਜਿਹੜੀਆਂ ਪੰਜਾਬ ਨੂੰ ਖਰਾਬ ਕਰਨੀਆਂ ਚਾਹੁੰਦੀਆਂ ਹਨ, ਚਾਹੇ ਉਹ ਕੈਨੇਡਾ 'ਚ ਬੈਠੇ ਹੋਏ ਲੋਕ ਨੇ, ਉਹਨਾਂ ਦੀ ਸਪੋਰਟ ਇਹ ਸਰਕਾਰ ਕਰ ਰਹੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਮੈਂ ਤੁਹਾਡੇ ਮਾ- ਮਾਧਿਅਮ ਨਾਲ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣਾ ਵੋਟ ਭਾਰਤੀ ਜਨਤਾ ਪਾਰਟੀ ਕਮਲ ਦੇ ਨਿਸ਼ਾਨ ਤੇ ਅ, ਔਰ ਖਾਸ ਕਰਕੇ ਪਹਿਲੀ ਅ, ਸਾਡੇ ਜਿਹੜੇ ਸਥਾਨੀ ਉਮੀਦਵਾਰ ਨੇ ਦਿਨੇਸ਼ ਸਿੰਘ ਬੱਬੂ ਜੀ, ਉਹਨਾਂ ਦੇ ਹੱਕ ਵਿੱਚ ਪਾਓ। ਦੇਸ਼ ਜਿੰਦਾ ਹੈ ਤੇ ਅਸੀਂ ਜਿੰਦਾ। ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਪੰਜਾਬ ਨੂੰ ਵੰਡਣ ਦੀ, ਲੇਕਿਨ ਜਦੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਰਾਜ ਹੋਏਗਾ, ਕੋਈ ਮਾਈ ਦਾ ਲਾਲ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦਾ। ਲਾਅ ਐਂਡ ਆਰਡਰ ਸਭ ਤੋਂ ਵੱਡੀ ਚੀਜ਼ ਹੈ। ਪੰਜਾਬ 'ਚ ਕਿਹੜਾ ਖੂਨੀ ਖੇਡ ਖੇਲਣ ਦੀ ਕੁਛ ਇੱਕ ਵਾਰ ਦੁਬਾਰਾ ਸ਼ੁਰੂਆਤ ਕੀਤੀ ਸੀ ਅੰਮ੍ਰਿਤਪਾਲ ਦੇ ਮਾਧਿਅਮ ਨਾਲ। ਅੱਜ ਉਹ ਇਹੋ ਜਿਹੀਆਂ ਤਾਕਤਾਂ ਔਰ ਪਿੱਛੇ ਪੰਨੂ ਜੈਸੇ ਲੋਕ, ਦੂਸਰੇ ਲੋਕ ਇਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਬੜੀ ਜ਼ਰੂਰਤ ਹੈ। ਸਾਡੇ ਰਿਪਰੈਜ਼ੈਂਟੇਟਿਵ ਇੱਥੋਂ ਜਿੱਤ ਕੇ ਜਾਣਗੇ ਤੇ ਸੁਭਾਵਿਕ ਗੱਲ ਹੈ ਕਿ ਉੱਥੇ ਵੀ ਆਪਣੀ ਗੱਲ ਰੱਖਣਗੇ। ਕਿਸਾਨ ਅੰਦੋਲਨ ਨੂੰ ਕਿਸ ਤਰ੍ਹਾਂ ਸੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਸਾਨ ਲਈ ਅਸੀਂ ਹਮੇਸ਼ਾ ਸੋਚਿਆ, ਅੱਜ ਵੀ ਦੇਸ਼ ਦੇ ਸੱਠ ਕਰੋੜ ਕਿਸਾਨਾਂ ਨੂੰ ਇੱਕ ਬਟਨ ਦੇ ਮਾਧਿਅਮ ਨਾਲ ਉਹਨਾਂ ਨੂੰ ਜਿਹੜੀ ਰਾਸ਼ੀ ਹੈ, ਪ੍ਰਧਾਨ ਮੰਤਰੀ ਜੀ ਅਹ, ਉਹਨਾਂ ਦੇ ਅਕਾਊਂਟਸ ਵਿੱਚ ਪਾਉਂਦੇ ਹਨ। ਕੁੱਲ ਮਿਲਾ ਕੇ ਬਹੁਤ ਕੁਝ ਕੀਤਾ ਹੈ ਤੇ ਬਹੁਤ ਕੁਝ ਕਰਨਾ ਬਾਕੀ ਹੈ। ਪ੍ਰਧਾਨ ਮੰਤਰੀ ਜੀ ਦੇ ਨੇਤਰਤਵ 'ਚ ਆਰਥਿਕ ਨੀਤੀ, ਵਿਦੇਸ਼ ਨੀਤੀ, ਕੂਟਨੀਤੀ, ਸਭ ਚੀਜ਼ਾਂ 'ਚ ਅਸੀਂ ਅੱਗੇ ਵਧੇ ਹਾਂ। ਅਹ, ਇੱਕ ਵਾਰੀ ਦੁਬਾਰਾ ਅਪੀਲ ਕਰਦਾ ਹੋਇਆ, ਸਥਾਨੀ ਮੁੱਦੇ ਨੂੰ ਸਾਡੇ ਪ੍ਰਧਾਨ ਜੀ ਕੁਝ ਕਹਿਣਗੇ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਅਹ, ਇੱਕ ਵਾਰੀ ਅਹ, ਬਾਕੀ ਪਾਰਟੀਆਂ ਜਿਹੜੀਆਂ ਅਜਮਾ ਲਈਆਂ, ਉਹਨਾਂ ਨੇ ਸਾਡੇ ਇਹਦੀ ਪੰਜਾਬ ਦੀ ਕੀ ਹਾਲਤ ਕੀਤੀ। ਔਰ ਇਸ ਵੇਲੇ ਜ਼ਰੂਰਤ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਜਿੱਥੇ ਵੀ ਗਈ, ਜਿਹੜੀ ਵੀ ਸਟੇਟ 'ਚ ਗਈ। ਯੂਪੀ ਦਾ ਤੁਸੀਂ ਦੇਖਿਆ ਕਿਸ ਤਰ੍ਹਾਂ ਯੋਗੀ ਜੀ ਨੇ ਗੁੰਡਾ ਰਾਜ ਖਤਮ ਕੀਤਾ।
ਔਰ ਕੁਝ ਐਸੀਆਂ ਸਟੇਟਸ ਨੇ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਬੰਗਾਲ ਹੈ, ਕੁਝ ਐਸੇ ਸਾਊਥ ਵਿੱਚ ਵੀ ਸਟੇਟਸ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਜ਼ਰੂਰਤ ਹੈ। ਭਾਰਤੀ ਜਨਤਾ ਪਾਰਟੀ, ਮੈਂ ਹੱਥ ਜੋੜ ਕੇ ਇਹ ਡਿਮਾਂਡ ਕਰਨਾ ਹੈ ਕਿ ਦਿਨੇਸ਼ ਸਿੰਘ ਬੱਬੂ ਜੀ ਅਹ, ਦੇ ਅਹ, ਚਾਰ ਨੰਬਰ ਬਟਨ ਹੈ, ਉਸ ਤੇ ਦਬਾ ਕਰਕੇ ਇਹ ਤੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਦੇਣ ਔਰ ਤਾਂ ਕਿ ਅਸੀਂ ਆਪਣੀ ਗੱਲ ਅਹ, ਲੋਕ ਸਭਾ ਵਿੱਚ ਰੱਖ ਸਕੀਏ।
ਨੇਤਾ ਜੀ, ਜਿਹੜੇ ਵਿਰੋਧੀ ਧਿਰ ਦੇ ਆਗੂ ਆ, ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜੋ ਭਾਜਪਾ ਫਿਰਕੂ ਧਰੁਵੀਕਰਨ ਦੇ ਉੱਤੇ ਉਤਰੀ ਹੋਈ ਆ, ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇਸ ਤੋਂ ਇਲਾਵਾ ਜੇਕਰ ਤੀਸਰੀ ਵਾਰ ਭਾਜਪਾ ਦੀ ਸਰਕਾਰ ਰਿਪੀਟ ਹੁੰਦੀ ਹੈ, ਸੱਤਾ ਤੇ ਕਾਬਜ਼ ਹੁੰਦੀ ਹੈ, ਤੇ ਲੋਕਤੰਤਰ ਲਈ ਵੱਡੇ ਖਤਰੇ ਹੋਣਗੇ। ਕੀ ਕਹਿਣਾ?
ਦੇਖੀਏ, ਉਹਨਾਂ ਤਾਕਤਾਂ ਨੂੰ ਖਤਰਾ ਹੋਣਾ ਚਾਹੀਦਾ ਹੈ ਜਿਹੜੇ ਦੇਸ਼ ਵਿਰੋਧੀ ਹਨ। ਮੈਂ ਤੁਹਾਡੀ ਨੌਲੇਜ ਵਾਸਤੇ ਕਹਿ ਰਿਹਾ, ਕਈ ਲੋਕ ਈਡੀ ਦਾ ਈਡੀ ਤੇ ਕੁਐਸਚਨ ਉਠਾਉਂਦੇ ਹਨ। ਮੈਂ ਇਹ ਪੁੱਛਣਾ ਚਾਹੁੰਦਾ, ਜਦੋਂ ਈਡੀ ਕਿਸੇ ਦੇ ਘਰ ਛਾਪਾ ਮਾਰਦੀ ਹੈ, ਕਿਸੇ ਦੇ ਘਰ ਤਿੰਨ ਸੌ ਕਰੋੜ, ਕਿਸੇ ਦੇ ਘਰ ਦੋ ਸੌ ਕਰੋੜ ਕਿਉਂ ਮਿਲਦਾ ਹੈ? ਇਸ ਤੋਂ ਪਹਿਲੇ ਕਾਂਗਰਸ ਦੇ ਰਾਜ ਵਿੱਚ ਈਡੀ ਸੀ, ਲੇਕਿਨ ਪੈਂਤੀ ਲੱਖ ਰੁਪਇਆ ਪਤਾ ਨਹੀਂ ਕੁੱਲ ਮਿਲਾ ਕੇ ਕਿੰਨੇ ਸਾਲਾਂ ਚ ਅਸੀਂ ਇੰਨਾ ਉੱਤੇ ਖਰਚ ਕਰਦੇ ਹਾਂ। ਇਹ ਜਨਤਾ ਦਾ ਪੈਸਾ ਹੈ। ਫਿਰਕਾ ਪ੍ਰਸਤੀ ਦੀ ਜਿੱਥੇ ਤੇ ਗੱਲ ਗੱਲ ਹੈ, ਇਹ ਕਿਆ ਠੀਕ ਹੈ ਕਿ ਸਾਡੇ ਲੋਕਾਂ ਦਾ ਅਹ, ਇੱਕ ਹਿੱਸਾ ਕੱਟ ਕੇ? ਸੈਮ ਪਿਤਰੋਦਾ ਨੇ, ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਰਿਪੀਟ ਕੀਤਾ कि अगर कोई व्यक्ति कमाता है, उसमें से पचास परसेंट से ज्यादा मुस्लिम समाज को दिया जाएगा। फिरका प्रस्ती नहीं है, ਇਹ ਗਲਤ ਤਰੀਕਾ ਹੈ। ਇਸ ਦੇਸ਼ ਵਿੱਚ ਮੰਨ ਲਓ ਕਿਸੇ ਬੱਚੇ ਦੇ ਸੌ ਨੰਬਰ ਆਉਂਦੇ ਹਨ ਤੇ ਦੂਸਰਾ ਪੈਂਤੀ ਪਰਸੈਂਟ ਨੰਬਰ ਲੈ ਕੇ ਆਉਂਦਾ ਹੈ, ਉਹਦੇ ਨੰਬਰ ਉਹਨੂੰ ਅੱਧੇ ਕੱਟ ਕੇ ਦੇ ਦਿਓ, ਉਹਨੇ ਕਹਿਣਾ ਪੜ੍ਹਨ ਦੀ ਲੋੜ ਕੀ ਹੈ? ਅੱਜ ਜ਼ਰੂਰਤ ਹੈ ਉਹ ਜਿਹੜੀਆਂ ਅਹ, ਲੋਕ ਪੈਸਾ ਕਮਾ ਰਹੇ ਹਨ, ਟੈਕਸ ਦੇ ਰਹੇ ਹਨ, ਉਹਨਾਂ ਨੂੰ ਜਿੰਨਾ ਮਰਜ਼ੀ ਪੈਸਾ ਇਸ ਦੇਸ਼ ਤੋਂ ਨਹੀਂ ਹੈ। ਇਹ ਕਮਿਊਨਿਸਟਾਂ ਵਾਲਾ ਰੂਲ ਲਿਆਉਣਾ ਚਾਹੁੰਦੇ ਨੇ, ਇਹ ਰਾਜਸ਼ਾਹੀ ਲਿਆਉਣਾ ਚਾਹੁੰਦੇ ਨੇ, ਉਹ ਅਸੀਂ ਜ- ਭਾਰਤੀ ਜਨਤਾ ਪਾਰਟੀ ਕਦੇ ਨਹੀਂ ਹੁੰਦੇ।
ਇਸ ਤੋਂ ਇਲਾਵਾ ਕਿਸਾਨਾਂ ਦਾ ਜਿਹੜਾ ਮੁੱਦਾ ਹੈ, ਵੱਡਾ ਮੁੱਦਾ ਬਣਿਆ ਹੋਇਆ ਪੰਜਾਬ ਦੇ ਵਿੱਚ, ਤੇ ਕੀ ਤੁਹਾਨੂੰ ਲੱਗਦਾ ਨਹੀਂ ਸੀ ਕਿ ਚੋਣਾਂ ਤੋਂ ਪਹਿਲਾਂ, ਚੋਣ ਜਾਬਤੇ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ?
ਦੇਖੀਏ, ਕਿਸਾਨਾਂ ਦਾ ਮੁ- ਕਿਸਾਨਾਂ ਦਾ ਮੁੱਦਾ ਕੋਈ ਮੁੱਦਾ ਨਹੀਂ ਹੈ। ਇਸ ਕੇਵਲ ਸਾਡੇ ਪੰਜਾਬ ਦੇ ਚੰਦ ਲੋਕਾਂ ਨੂੰ ਹੀ ਤਕਲੀਫ ਹੈ। ਅੱਜ ਮੰਡੀਆਂ ਦੇਖੋ ਜਾ ਕੇ, ਪੂਰਾ ਕਣਕ ਦੀਆਂ ਬੋਰੀਆਂ ਪੂਰੀਆਂ ਲੱਦੀਆਂ ਗਈਆਂ ਨੇ। ਜੋ ਉਹ ਉਹ ਕਿਹੜੇ ਕਿਸਾਨ ਨੇ ਜਿਹੜੇ ਜਾ ਕੇ ਉੱਥੇ ਜਾ ਕੇ ਬੈਠ ਜਾਂਦੇ ਨੇ? ਪੂਰਾ ਹਿੰਦੁਸਤਾਨ ਹੈ, ਹਰਿਆਣਾ ਵੀ ਹੈ, ਉੱਤਰ ਪ੍ਰਦੇਸ਼ ਵੀ ਹੈ, ਰਾਜਸਥਾਨ ਵੀ ਹੈ, ਬੜੀਆਂ ਐਸੀਆਂ ਸਟੇਟਾਂ ਜਿੱਥੇ ਸਾਰਾ ਇਹ ਪੈਦਾ ਹੁੰਦਾ ਹੈ ਕਿ ਇਹ ਕੁਝ ਲੋਕਾਂ ਨੂੰ ਤਕਲੀਫ ਕਿਉਂ ਆ? ਜਿਹੜੇ ਅ, ਕ- ਉੱਥੇ ਜਾ ਕੇ ਬਾਰਡਰਾਂ ਤੇ ਬਹਿੰਦੇ ਨੇ, ਨਾਲ ਉਹਦੇ ਨਾਲ ਜੇਸੀਬੀਆਂ ਬਣਾ ਕੇ, ਦੂਸਰੇ ਤਰੀਕੇ ਨਾਲ ਆਪਣਾ ਅ, ਪੂਰਾ ਲਸ਼ਕਰ ਲੈ ਕੇ ਕੋਈ ਯੁੱਧ ਲੜਨ ਚੱਲੇ ਨੇ, ਜਿਹੜਾ ਆਪਣੀ ਮੰਗ ਕਹਿੰਦਾ ਹੈ।
ਔਰ ਕਿਸਾਨਾਂ ਦਾ ਕਹਿਣਾ ਕਿ ਉਹ ਆਪਣੀ ਰਾਜਧਾਨੀ ਜਿਹੜੀ ਦਿੱਲੀ, ਆਪਣੇ ਦੇਸ਼ ਦੀ ਰਾਜਧਾਨੀ, ਉੱਧਰ ਉੱਧਰ ਨੂੰ ਕੂਚ ਕਰ ਰਹੇ ਸਨ ਆਪਣੀਆਂ ਮੰਗਾਂ ਵਾਸਤੇ, ਤੇ ਉਹ ਦੁਸ਼ਮਣਾਂ ਵਾਂਗੂ ਵਤੀਰਾ, ਅਤਿਆਚਾਰ ਕੀਤਾ ਗਿਆ।
ਦੇਖੀਏ, ਪਹਿਲੇ ਛੱਬੀ ਜਨਵਰੀ ਨੂੰ ਇੱਕ ਤਾਂਡਵ ਰਚਿਆ ਗਿਆ ਸੀ। ਉਹ ਸੋਚਦੇ ਸਨ, ਪ੍ਰਧਾਨ ਮੰਤਰੀ ਨੇ ਬੜੀ ਸਬਰ ਨਾਲ ਕੰਮ ਕੀਤਾ, ਉਹ ਚਾਹੁੰਦੇ ਸਨ ਕਿ ਅਤੇ ਹਿੰਦੂ ਸਿੱਖ, ਹਿੰਦੂ, ਮੁਸਲਿਮ ਸਾਰਾ ਇੱਥੇ ਤਾਂਡਵ ਰਚਿਆ ਜਾਏ, ਜਿਹਨੂੰ ਨਹੀਂ ਕੀਤਾ। ਇਹਨਾਂ ਦੇ ਇਰਾਦੇ ਕਦੀ ਸਫਲ ਨਹੀਂ ਹੁੰਦੇ ਆਂਗੇ। ਜਿਹੜੇ ਆਪਣੇ ਆਪ ਨੂੰ ਝੂਠਾ ਕਿਸਾਨ ਕਹਿੰਦੇ ਹਨ, ਉਹ ਕਿਸਾਨ ਨਹੀਂ, ਉਹ ਕਿਸਾਨਾਂ ਦੇ ਦੁਸ਼ਮਣ ਹਨ।
ਅਖੀਰਲਾ ਸਵਾਲ ਇਹ ਇਹ ਹੈ ਸਰ ਕਿ ਜਿਹੜਾ ਕਿਸਾਨਾਂ ਦਾ ਵਿਰੋਧ ਚੱਲ ਰਿਹਾ, ਲੋਕ ਸਭਾ ਹਲਕਾ ਪੂਰੇ ਪੰਜਾਬ ਵਿੱਚ ਵੱਖੋ ਵੱਖ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਕੀ ਸਿਆਸੀ ਸਮੀਕਰਨਾਂ ਦੇ ਉੱਤੇ ਉਹਦਾ ਕੀ ਪ੍ਰਭਾਵ ਹੋਏਗਾ?
ਦੇਖੀਏ, ਜਿੱਥੇ ਤੱਕ ਅ, ਪਹਿਲੇ ਵੀ ਚੋਣਾਂ ਹੋਈਆਂ, ਪੂਰੇ ਸਟੇਟ ਸਟੇਟਸ ਦੀਆਂ ਚੋਣ ਅ, ਜੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਪਹਿਲੇ ਵੀ ਕਿਸਾਨ ਕਦੋਂ ਬੈਠੇ? ਜਦੋਂ ਭਾਰਤੀ ਜਨਤਾ ਪਾਰਟੀ ਜਦੋਂ ਇਲੈਕਸ਼ਨ ਉਹ ਕਿੱਥੇ ਗਏ ਸਾਰੇ? ਉਹ ਉਹ ਕਿੱਥੇ ਆ ਟਕੈਤ? ਅੱਜ ਉਹ ਦਿਖਾਈ ਕਿਉਂ ਨਹੀਂ ਦਿੰਦੇ? ਅੱਜ ਵੀ ਸਾਫ਼ ਕਹਿੰਦਾ ਹੈ, ਉਹ ਪੰਨੂ ਉਥੋਂ ਵੀਡੀਓ ਆਪਣੀ ਬਣਾਉਂਦਾ ਹੈ, ਇਹ ਜਿਹੜੀ ਮਾਨ ਸਰਕਾਰ ਕੇਜਰੀਵਾਲ ਨਾਲ ਸਾਡਾ ਸੌਦਾ ਹੋਇਆ ਦਾ ਹੈ, ਇਹ ਇਸ ਚਾਰ ਜੂਨ ਤੋਂ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ ਪੂਰੀ ਬਹੁਮਤ ਸਰਕਾਰ ਆਣੀ, ਇਹ ਜਿਹੜੇ ਝੂਠੇ ਕਿਸਾਨ ਹੈ ਕਿਤੇ ਨਹੀਂ ਜੇ ਲੱਭਣੇ।
ਮੈਂ ਸਮੀਕਰਨਾਂ ਦੀ ਗੱਲ ਕੀਤੀ।
ਸਮੀਕਰਨ, ਮੈਂ ਇਹ ਕਹਿਣ ਲੱਗਾ ਕਿ ਭਾਰਤੀ ਜਨਤਾ ਪਾਰਟੀ ਨੇ ਪਹਿਲੀ ਵਾਰ ਕੋਈ ਸਰਕਾਰ ਦੇਸ਼ ਚ ਆਈ ਹੈ ਜਿਹਦੀ ਐਂਟੀ ਇਨਕੰਬੈਂਸੀ ਨਹੀਂ ਹੈ। ਹਮੇਸ਼ਾ ਸਰਕਾਰਾਂ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ। ਪਹਿਲੀ ਵਾਰ ਅਸੀਂ ਅਸੀਂ ਉਹ ਪਾਰਟੀ ਹਾਂ ਜਿਹੜੀ ਦੋ ਤੋਂ ਉੱਨੀ ਸੌ ਚੁਰਾਸੀ ਸਾਡੀਆਂ ਦੋ ਸੀਟਾਂ ਸਨ, ਅਸੀਂ ਹਮੇਸ਼ਾ ਵੱਧਦੇ ਗਏ। ਅਸੀਂ ਅਹ, ਉਸ ਤੋਂ ਬਾਅਦ ਦੋ ਸੌ ਸਤਾਸੀ ਤੇ ਤਿੰਨ ਸੌ ਸੱਤ, ਇਸ ਵਾਰੀ ਚਾਰ ਸੌ ਪਾਰ। ਪ੍ਰਧਾਨ ਮੰਤਰੀ ਜੀ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਦੀ ਹੈ, ਉਹ ਚਾਰ ਜੂਨ ਨੂੰ ਉਹ ਹੋਏਗਾ ਕਿ ਅਸੀਂ ਇਹ ਜਿਹੜੇ ਅਹ, ਜਾਤੀਵਾਦ, ਇਹ ਆਪਣੇ ਪਰਿਵਾਰਵਾਦੀ ਸੰਗਠਨ ਨੇ, ਜਿਹੜੇ ਆਪਣੇ ਪੁੱਤਰਾਂ ਨੂੰ ਅੱਗੇ ਵਧਾਉਣ ਵਾਸਤੇ ਲੱਗੇ ਨੇ, ਜਿਨ੍ਹਾਂ ਨੂੰ ਕੋਲ ਕੋਈ ਮੁੱਦਾ ਨਹੀਂ ਹੈ, ਉਹ ਆਪਣੇ ਆਪ ਖਤਮ ਹੋ ਜਾਣਗੇ। ਇਹ ਲਾਸਟ ਇਲੈਕਸ਼ਨ ਹੈ ਜਿਹਦੇ ਵਿੱਚ ਪਰਿਵਾਰਵਾਦੀ ਇਹ ਜਿਹੜੀਆਂ ਤਾਕਤਾਂ, ਉਹਨਾਂ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਇਹ ਆਉਣ ਵਾਲਾ ਸਮੇਂ ਦੱਸੇਗਾ।
ਧੰਨਵਾਦ।